ਮੋਦੀ ਸਰਕਾਰ 2025 ਐਕਟ ਲੈ ਕੇ ਆਈ ਹੈ ਤੇ ਉਹਨੂੰ ਥੱਲੇ ਭਗਵੰਤ ਮਾਨ ਸਰਕਾਰ ਲਾਗੂ ਕਰ ਰਹੀ ਹੈ। ਪਾਵਰਕੌਮ ਦੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ, ਉਹਦੇ ਸੰਬੰਧ ਦੇ ਵਿੱਚ ਕਿਸਾਨ ਅਤੇ ਮੁਲਾਜ਼ਮ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਹੁਣ ਅਗਲੇ ਸੰਘਰਸ਼ ਦੀ ਤਿਆਰੀ ਕਰ ਰਹੇ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮੁਲਾਜ਼ਮ ਤੇ ਕਿਸਾਨ ਇਕੱਠੇ ਹੋ ਕੇ ਮੂੰਹ ਤੋੜਵਾਂ ਜਵਾਬ ਦੇਣਗੇ, ਕਿਉਂਕਿ ਲੋਕਾਂ ਨੂੰ ਮੂਰਖ ਬਣਾ ਕੇ ਫ੍ਰੀ ਬਿਜਲੀ ਦੇ ਨਾਮ ਤੇ ਸਰਕਾਰ ਤਾਂ ਬਣਾ ਲਈ ਇਹਨਾਂ ਨੇ, ਹੁਣ ਇਹਨਾਂ ਦੀ ਗਲ ਦੀ ਹੱਡੀ ਬਣੀ ਹੋਈ, ਇਸ ਕਰਕੇ ਇਹ ਬਿਜਲੀ ਬੋਰਡ ਨੂੰ ਵੇਚਣ ਜਾ ਰਹੇ ਹੈ। ਪਰ ਮੁਲਾਜ਼ਮ ਹੈ ਉਹ ਕਹਿੰਦੇ ਅਸੀਂ ਸੰਘਰਸ਼ ਦੇ ਜ਼ੋਰ ਤੇ ਇਹਨਾਂ ਨੂੰ ਰੋਕਾਂਗੇ ਜ਼ਰੂਰ।
ਬੋਰਡ ਵੀ ਚੱਲ ਰਿਹਾ, ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਤੁਹਾਨੂੰ ਦੇਣ ਜਾ ਰਿਹਾ। ਪੰਜਾਬ ਸਰਕਾਰ ਦਾ ਲਗਾਤਾਰ ਜ਼ੋਰ ਲੱਗਿਆ ਹੋਇਆ ਹੈ ਪੀਐਸਪੀਸੀਐਲ ਦੀਆਂ ਜ਼ਮੀਨਾਂ ਵੇਚਣ ਵਾਸਤੇ। ਉਹਦੇ ਆਧਾਰ ਤੇ ਸਰਕਾਰ ਹੁਣ ਜਿੱਦਾਂ ਮਨੀਸ਼ ਸਿਸੋਦੀਆ ਦਾ ਬਿਆਨ ਸੀਗਾ, ਸਾਮ ਦਾਮ ਦੰਡ ਭੇਦ।
ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ, ਬੰਦ ਕਰੋ, ਬੰਦ ਕਰੋ।
ਕਰ ਦੋ ਹੱਥ ਖੜੇ ਬਾਈ।